ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਪਿੰਡ ਚਾਟੀਵਿੰਡ। ਅੰਮ੍ਰਿਤਸਰ ਸ਼ਹਿਰ ਦੇ ਨਾਲ ਹੀ ਜਿਹੜਾ ਬਿਲਕੁਲ ਵੀਰ ਜੀ ਹੋਣਾ ਦਾ ਘਰ ਆ। ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਇੱਥੋਂ ਬਿਲਕੁਲ ਲਾਗੇ ਹੀ ਆ, ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਆ ਬਸ। ਤੇ ਜਿੰਦੇ ਵੀਰ ਕੋਲ ਆਪਾਂ ਆਏ ਆ, ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਦੋ ਫਿਰ ਅੱਜ?
ਹਾਂਜੀ, ਆਹ ਜੀ ਤਾਜੀ ਸੂਈ ਆ।
ਅੱਛਾ।
ਤੇ ਇਹਨੂੰ ਸੂਈ ਨੂੰ ਕੋਈ 10 ਕੁ ਦਿਨ ਹੋ ਗਏ ਜੀ।
ਅੱਛਾ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 99144 6394।
ਹਾਂਜੀ।
ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਤੇ ਫੋਨ ਨੰਬਰ ਹੈ 99144 6394।
ਠੀਕ ਹੈ, ਜਿਹੜਾ ਨਵਾਂ ਚਾਟੀਵਿੰਡ ਵਾਲਾ ਪੁਲ ਬਣਿਆ ਬਿਲਕੁਲ ਉਹਦੇ ਲਾਗੇ ਨੇ।
ਹਾਂਜੀ ਹਾਂਜੀ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਆਪਣਾ ਪੈਂਦਾ ਹੈ।
ਠੀਕ ਹੈ ਜੀ।
ਹਾਂਜੀ
ਚਲੋ ਫਿਰ ਪਹਿਲਾਂ ਕਿਹੜੀ ਤਾਜੀ ਸੂਈ ਵਿਖਾ ਦਈਏ।
ਹਾਂਜੀ ਹਾਂਜੀ, ਬਣੀ ਹੋਊ ਕਰ ਲਓ ਜੀ।
ਹਾਂ, ਦੇਖ ਸਕਦੇ ਜੀ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਅੱਜ 6 ਦਿਨ ਹੋ ਗਏ ਜੀ।
ਅੱਛਾ, 6 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਜੇ?
ਸੂਆ ਵੀ ਜੀ ਇਹ ਪਹਿਲਾ ਜੇ, ਮੂੰਹੋਂ ਛੇ ਦੰਦ ਜੀ।
ਅੱਛਾ, ਔਲ ਉਲ ਤਾਂ ਨਹੀਂ ਕਰਦੀ ਕੋਈ?
ਹਾਂਜੀ। ਕੋਈ ਨਹੀਂ ਕਰਦੀ ਵੀ ਜੀ, ਆਪਾਂ ਧਾਰਾਂ ਮਰਾ ਦੇਣੀਆਂ ਸੀ।
ਦਿਖਾ ਦਈਏ ਕਰੀ?
ਵਿਖਾ ਦਿੰਦੇ ਆ ਜੀ।
ਚਲੋ ਫਿਰ ਛੱਡ ਦੋ ਬੱਚਾ। ਆ ਜਿਹੜਾ ਬੱਚਾ ਮਗਰ ਕੀ ਜੇ ਵੀਰ ਜੀ ਇਹਦੇ?
ਇਹ ਵੱਛੀ ਆ ਗਈ ਜੀ।
ਮਗਰ ਇਹਦੇ ਜਰਸੀ ਵੱਛੀ ਆ ਜਿਹੜੀ।
ਚਲੋ
ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਰੱਸੀ ਪਾ ਕੇ ਬਹਿ ਜਾਣਾ ਵਾ। ਮੇਨ ਇਹ ਵਾਧਾ ਹੋ ਜਾਊਗਾ ਕਿ ਜਿਹੜਾ ਪਤਾ ਲੱਗ ਜਾਊਗਾ ਕਿ ਔਲ ਉਲ ਤਾਂ ਨਹੀਂ ਕਰਦੀ ਕੋਈ। ਹਾਂ, ਥਣ ਦੇਖ ਸਕਦੇ ਜਿਹਦੇ ਲਾਗੇ ਤੋਂ ਇੱਕ ਵਾਰੀ ਦਿਖਾ ਦਈਏ ਵੀਰ ਜੀ, ਦਿਖਾ ਦਈਏ ਚਵਾ ਵੀਰ ਜੀ ਇਹਦਾ।
ਖਾਣ ਵੀ ਯਾਰ ਵੀ ਕੀ ਲੱਗਾ ਇਹਨੂੰ ਹੈ। ਲਓ ਜੀ,
ਥਣ ਜਿਹੜਾ ਬੜਾ ਪਿਆਰਾ ਵਾ ਤੇ ਹੈਗੇ ਵੀ ਠੰਡੀ ਧੀਰੀ ਆ ਜਿਹੜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੇ ਵੀਰ ਜੀ ਇੱਕ ਵਾਰੀ।
ਪੰਪ ਹੀ ਲੱਗਾ ਵੀ ਇਹਨੂੰ।
ਠੀਕ ਹੈ ਜੀ। ਬਾਕੀ ਇਹ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੋੜ ਕੇ ਵਿਖਾਈਏ ਵੀਰ ਜੀ ਫਿਰ ਇਹਨਾਂ ਆਪਾਂ?
ਹਾਂਜੀ ਹਾਂਜੀ ਜੀ।
ਲਿਆ ਖੋਲੋ ਫਿਰ ਤੋੜ ਦਈਏ। ਬਾਕੀ ਠੰਡੀ ਧੀਰੀ ਆ, ਜਿੱਥੇ ਖਲੋ ਗਈ ਇੱਕ ਵਾਰੀ ਖਲੋ ਗਈ।
ਉਸ ਤਰ੍ਹਾਂ ਵੀਰ ਜੀ ਮੌਕੇ ਤੇ ਕਿੰਨਾ ਤਿਆਰ ਜੀ ਇਹਦੇ ਕੋਲ?
ਇਹਦੇ ਕੋਲ ਹੈ 20 14 ਹਜੇ 15 ਹਜੇ ਤਿਆਰ ਹੈ।
ਅੱਛਾ, 14-15 ਲੀਟਰ ਜਿਹੜਾ ਤਿਆਰ ਆ, ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂ, ਤਿਆਰ ਹੈ। ਚੋਈ ਜਾਣੀ ਹਰਪੀ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
17 18 ਕਿਲੋ ਚਵਾਊ।
17-18 ਦੇ ਲਾਗੇ ਜਿਹੜਾ ਚਵਾ ਦਊਗੀ ਤੋਰ ਤੋਂ।
ਹਾਂਜੀ।
ਬਾਕੀ ਸੂਈ ਸਵਾਈ ਆ, ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ ਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਸਫਾਈਆਂ 'ਚ ਆ ਜਿਹੜੀ, ਬਾਕੀ ਥੱਲਿਓਂ ਵੀ ਤੇ ਕੱਦ ਕਾਠ ਤੋਂ ਵੀ। ਲਿਆ ਵੀਰ ਜੀ, ਲੈ ਜਾ ਵੀਰ ਜੀ, ਬੰਦ ਹੋ ਇਹਨੂੰ। ਥੋੜੀ ਤਿਲਕਣ ਜੀ ਹੋਈ ਪਈ ਆ ਥੱਲੇ। ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਹਰਪੀ ਜੀ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ ਕਰੋਗੇ ਤੇ ਦੁੱਧ 14-15 ਲੀਟਰ ਚਵਾ ਕੇ ਦੋਗੇ ਘਰੋਂ?
ਹਾਂਜੀ। ਸੂਈ ਹਰਪੀ ਜੀ ਚਵਾ ਦਾਂਗੇ ਇੱਥੇ।
ਇਹ ਆ ਕਿ ਚਲੋ ਸੂਈ ਸਵਾਈ ਆ, ਕੋਈ ਆਪਣੀ ਚਵਾਈ ਕਰਕੇ ਖੜੇ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਕਾਹ ਵਾਲੀ ਆ,
ਉਹ ਸਿੱਧੀ ਕਰੀ।
ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਇਹ ਤੋਂ ਬੋਲੋ ਹਜ਼ਾਰ ਰੁਪਏ ਜੀ 8 ਕਿਲੋ।
8 ਕਿਲੋ ਬੋਲਾ ਹੀ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਆ ਛੇਵਾਂ ਦਿਨ ਜੀ।
ਅੱਛਾ, ਤੇ ਇਹਦਾ ਬੱਚਾ?
ਹਾਂਜੀ। ਇਹਦੀ ਵੀਡੀਓ ਹੈਗੀ ਮੇਰੇ ਤੋਂ ਮਰੇ ਬੱਚੇ ਦੀ, ਜੋ ਦਿੱਤਾ ਇਹਨੇ, ਵਿਖਾ ਦਾਂਗੇ ਆਪਾਂ।
ਅੱਛਾ ਅੱਛਾ, ਬੱਚਾ ਮਰਿਆ ਦਿੱਤਾ ਇਹਨੇ।
ਹਾਂਜੀ ਹਾਂਜੀ।
ਲਿਆ ਫਿਰ ਖੋਲੋ ਹਾਂ, ਤੋਰ ਦਈਏ ਇਹਨਾਂ ਵੀ। ਬਾਕੀ ਜੇ ਕੋਈ ਮੰਗੂਗਾ ਤਾਂ ਸੈਂਡ ਕਰ ਦੋਗੇ ਹਨਾ।
ਕਰ ਦਾਂਗੇ ਜੀ। ਖਿੱਚ ਲੈਣੀ।
ਬਾਕੀ ਇਹ ਬੱਚੇ ਤੋਂ ਬਿਨਾਂ ਹੀ ਆ, ਆਪਣੀ ਕੋਈ ਮਰਜ਼ੀ ਨਾਲ ਵੇਖ ਕੇ ਆਪਣੀ ਸਮਝ ਨਾਲ ਖੜੇ ਕੋਈ। ਲੈ ਜਾਓ ਵੀਰ ਜੀ।
ਇਹਦੇ ਕੋਲ ਪੱਕਾ ਦੁੱਧ ਕਿੰਨਾ ਵੀਰ ਜੀ?
8 ਕਿਲੋ ਹਰਪ੍ਰੀਤ ਜੀ।
8 ਕਿਲੋ ਪੱਕਾ ਦੁੱਧ ਹੈਗਾ ਵਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹ ਦੇ 19,000 ਦੀ।
ਅੱਛਾ, 19,000 ਦੀ ਦੇ ਦੋਗੇ।
ਦੇ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਨ।
ਕਰਦਾ ਛੋਟ ਛੱਪਾ ਕਰਦਾ ਜੀ।
ਠੀਕ ਹੈ, ਕੋਈ ਫੋਨ ਲਾਵੇ ਕਰੀ ਹਨਾ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਵੀਰ ਜੀ, ਸੂਈਆਂ ਸਵਾਈਆਂ ਆਪਦੀਆਂ ਚੋ ਕੇ ਲੈ ਜਾਣ।
ਆਪਣੀ ਤਸੱਲੀ ਕਰਕੇ ਖੜਨਾ ਨਾ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਸੂਈਆਂ ਸਵਾਈਆਂ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੋ, ਕਿਉਂਕਿ ਅਸੀਂ ਜਿਹੜੀ ਵੀਡੀਓ ਚਵਾਈ ਕਰਕੇ ਨਹੀਂ ਬਣਾਉਣੀ ਹੁੰਦੀ, ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।